ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ SMS gold ਬਾਰੇ ਦੱਸਿਆ ਸੀ ਵੀ ਜਿਹੜੇ ਕਿਹੜੇ ਕਿਹੜੇ ਫਾਰਮਰ ਆਪਣੇ ਲੈ ਕੇ ਜਾਂਦੇ, ਉਹਨਾਂ ਦੀ ਤੁਹਾਨੂੰ ਗੱਲਬਾਤ ਕਰਾਵਾਂਗੇ। ਤਾਂ ਉਹ ਆਪਣੇ ਪਿੰਡ ਖੋਖਰ ਤੋਂ, ਜ਼ਿਲ੍ਹਾ ਸਰਸਾ, ਤਹਿਸੀਲ ਤਲਵੰਡੀ, ਤਹਿਸੀਲ ਡੱਬਵਾਲੀ ਤੋਂ ਆਪਣੇ ਕਿਸਾਨ ਵੀਰ ਨੇ ਦੱਸਿਆ ਸੀਗਾ ਵੀ ਸਾਨੂੰ ਆਹ ਬੈਨੀਫਿਟ ਮਿਲਿਆ SMS gold ਦਾ। ਇਸ ਕਰਕੇ ਆਪਣੇ ਇੱਕ ਹੋਰ ਮੇਰਾ ਭਰਾ ਆਇਆ ਸੀਗਾ, ਇਹਨਾਂ ਨੇ ਵੀ SMS gold ਵਰਤਿਆ ਸੀ ਝੋਨੇ ਤੇ। ਉਹ ਪੁੱਛਾਂਗੇ ਆਪਾਂ ਝੋਨੇ ਤੇ ਕਿਵੇਂ ਰਿਜ਼ਲਟ ਲੱਗਿਆ ਬਲਕਰਨ ਜੀ ਤੁਹਾਨੂੰ?
ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਸਾਨੂੰ। ਝੋਨੇ ਦੀ ਗਰੋਥ, ਝੋਨੇ ਦੀ ਹਾਈਟ, ਝੋਨੇ ਦੇ ਵਿੱਚ ਮੰਨ ਲਓ ਵੀ ਕੱਚਾਪਣ, ਇਹ ਜ਼ਿਆਦਾ ਮਿਲਿਆ ਉਹਦੇ ਵਿੱਚ ਸਾਨੂੰ।
ਤੇ ਲਾਸਟ ਤੇ ਵੀ ਕਿਵੇਂ ਰਿਹਾ?
ਲਾਸਟ ਤੇ ਬਹੁਤ ਵਧੀਆ, ਪਕਾ ਵੇਲੇ ਝੋਨੇ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ ਉਹਦੇ।
ਠੀਕ ਹੈ, ਆਹੀ ਕਿਸਾਨ ਵੀਰੋ ਕਹਿੰਦੇ ਆ, ਜਿਵੇਂ ਕਈ ਕਿਸਾਨ ਵੀਰਾਂ ਦੇ ਕਮੈਂਟ ਆ ਜਾਂਦੇ ਆ ਬਲਕਰਨ ਵੀ ਕਿਉਂ ਕਿਸਾਨਾਂ ਦਾ ਖਰਚਾ ਕਰਾਉਂਦੇ ਹੋ?
ਹਾਂਜੀ ਹਾਂਜੀ
ਤੁਸੀਂ ਕਿਉਂ, ਅਸੀਂ ਤਾਂ ਇਹ ਆਖਿਆ ਕਿ DAP ਦੀ ਜਗ੍ਹਾ ਤੇ ਪਾ ਕੇ ਦੇ। ਕਈ ਕਮੈਂਟ ਆ ਜਾਂਦੇ ਕਈਆਂ ਦੇ ਵੀ ਤੁਸੀਂ ਕਿਉਂ ਕਿਸਾਨਾਂ ਦਾ ਖਰਚਾ ਕਰਾਉਂਦੇ ਹੋ। ਅਸੀਂ ਕਿਸਾਨ ਵੀਰੋ ਸਿਰਫ ਇੰਨਾ ਕਹਿੰਦੇ ਹਾਂ ਜਿਹੜੀ DAP ਪਾ ਰਹੇ ਹੋ, ਉਹਦੀ ਜਗ੍ਹਾ ਤੇ ਕਿੱਲੇ 2 ਕਿੱਲੇ 'ਚ ਪਾ ਕੇ ਦੇਖੋ। ਜਿੱਥੇ ਤੁਸੀਂ DAP ਦਾ ਖਰਚਾ ਕਰ ਰਹੇ ਹੋ, ਤੁਸੀਂ ਉਹਦੇ ਬਰਾਬਰ ਕਰਕੇ ਦੇਖਿਓ, ਤੁਹਾਡਾ ਖਰਚਾ ਘਟੂਗਾ ਨਾ ਕਿ ਵਧੂਗਾ। ਆਹੀ ਵੀਰੋ ਗੱਲਾਂ ਸਾਂਝੀਆਂ ਕਰਨੀਆਂ ਸੀਗੀਆਂ ਵੀ ਫਾਲਤੂ ਖਰਚਾ ਨਹੀਂ ਕਰਾ ਰਹੇ, ਕਿਉਂਕਿ DAP ਵਿੱਚ ਇਕੱਲਾ ਫਾਸਫੋਰਸ ਹੀ ਹੈ ਤੇ ਯੂਰੀਆ ਹੈ। ਤੇ ਯੂਰੀਆ ਆਪਾਂ ਪਾਈ ਜਾਂਦੇ ਹਾਂ ਅਣਗਿਣਤੀ, 3.5, 4-4 ਗੱਟੇ, 5-5 ਗੱਟੇ ਪਾ ਲੈਂਦੇ ਹਾਂ ਕਣਕ 'ਚ, ਝੋਨੇ 'ਚ। ਤੇ ਤੁਹਾਨੂੰ SMS gold ਸਿਰਫ ਕਿੱਲੇ 2 ਕਿੱਲੇ 'ਚ, ਉਹ ਵੀ ਤੁਹਾਨੂੰ DAP ਦੀ ਜਗ੍ਹਾ ਤੇ, ਫਾਲਤੂ ਖਰਚਾ ਨਹੀਂ। ਜਿੱਥੇ ਤੁਸੀਂ DAP ਵਰਤਣੀ ਹੈ ਜਾਂ ਹੋਰ ਕੋਈ ਚੀਜ਼ ਵਰਤਣੀ ਹੈ, ਉਹਦੀ ਜਗ੍ਹਾ ਤੇ ਕਿੱਲੇ 2 ਕਿੱਲੇ 'ਚ ਪਾ ਕੇ ਦੇਖਿਓ। ਨਾ ਕਿ ਤੁਹਾਨੂੰ ਇਹ ਕਹਿੰਦੇ ਵੀ DAP ਵੀ ਪਾ ਲਓ ਤੇ ਇਹ ਵੀ ਪਾ ਲਓ। DAP ਨੂੰ ਛੱਡ ਕੇ ਜਿੱਥੇ ਤੁਸੀਂ 10 ਕਿੱਲਿਆਂ 'ਚ DAP ਪਾਣੀ ਹੈ ਅੱਧਾ ਗੱਟਾ, ਤੇ ਸਾਡਾ ਕਿੱਲੇ 2 ਕਿੱਲੇ 'ਚ SMS gold ਪਾ ਕੇ ਦੇਖਿਓ। ਤੁਹਾਨੂੰ ਹੋਰ ਵੀ ਕਿਸਾਨ ਵੀਰਾਂ ਦੇ ਵਿਊ ਦਵਾਉਂਦੇ ਰਵਾਂਗੇ। ਜਿਹੜੇ ਜਿਹੜੇ ਕਿਸਾਨ ਵੀਰ, ਇੱਕ ਕਿਸਾਨ ਵੀਰ ਹੋਰ ਆਏ ਸੀਗੇ, 40 ਗੱਟੇ ਝੋਨੇ 'ਚ ਲੈ ਕੇ ਗਏ ਸੀ ਤੇ 40 ਹੁਣ ਗੱਟੇ ਹੁਣ ਕਣਕ 'ਚ ਲੈਣ ਆਏ ਆ। ਪਰ ਉਹ ਕਹਿੰਦੇ ਮੈਂ ਇੱਧਰ YouTube ਤੇ ਵਗੈਰਾ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਤੇ ਉਹ ਕਿਸਾਨ ਵੀਰ ਨੇ ਵੀ ਵਿਊ ਜੇ ਮਤਲਬ ਦੇਣ ਤੋਂ ਮਨਾ ਕਰਤਾ, ਕਹਿੰਦੇ ਯਾਰ ਮੈਂ ਕਦੇ ਬੋਲਿਆ ਬਾਲਿਆ ਨਹੀਂ। ਇਸ ਕਰਕੇ ਵੀਰੋ ਕਈ ਕਿਸਾਨ ਵੀਰ ਆਏਂ ਰਹਿ ਜਾਂਦੇ ਆ ਵੀ ਕਈ ਵਿਚਾਰੇ ਬੋਲੇ ਨਹੀਂ ਹੁੰਦੇ। ਤੁਹਾਡਾ ਖਰਚਾ ਨਹੀਂ ਕਰਵਾ ਰਹੇ, ਤੁਹਾਡਾ ਬੱਚਤ ਕਰਵਾ ਰਹੇ ਆ। ਕਿੱਲੇ 2 ਕਿੱਲੇ 'ਚ ਕਹਿੰਦੇ ਆ DAP ਦੀ ਜਗ੍ਹਾ ਤੇ ਵਰਤ। ਹਾਂਜੀ ਦੋਸਤੋ, ਆਪਣੇ ਇੱਕ ਹੋਰ ਕਿਸਾਨ ਵੀਰ DAP ਨੂੰ ਘਟਾ ਕੇ SMS gold ਪਾਉਣ ਲੱਗ ਗਏ। ਆਪ ਨੂੰ ਮੈਨੂੰ ਲੱਗਦਾ ਗੁਰਮੇਲ ਸਿੰਘ ਜੀ ਨੂੰ 2 ਸਾਲ ਹੋ ਗਏ। ਇਹਨਾਂ ਦਾ ਪਿੰਡ ਸੀਰ ਹੈ, ਜ਼ਿਲ੍ਹਾ ਸਰਸਾ, ਤਹਿਸੀਲ ਤਲਵੰਡੀ ਸਾਬੋ। ਆਪ ਨੂੰ ਕਿੰਨੇ ਸਾਲ ਹੋ ਗਏ ਵਰਤਦੇ ਨੂੰ?
2 ਸਾਲ ਹੋ ਗਏ।
2 ਸਾਲ ਹੋ ਗਏ ਵਰਤਦੇ ਨੂੰ। ਠੀਕ ਹੈ, ਤੁਹਾਨੂੰ ਮਤਲਬ ਵੀ ਖਰਚਾ ਇਹਦੇ ਨਾਲ ਵਧਿਆ ਕਿ ਘਟਿਆ? ਜਿਵੇਂ ਕਈ ਕਿਸਾਨ ਵੀਰ ਕਹਿ ਦਿੰਦੇ ਯਾਰ ਵੀ ਇਹ ਖਰਚਾ ਵਧਾਉਂਦੀ ਹੈ, ਵੀ ਇਹਦੇ ਨਾਲ ਤੁਸੀਂ ਖਰਚਾ ਵਧਾ ਰਹੇ ਹੋ ਕਿਸਾਨ ਦਾ।
ਤੁਸੀਂ ਕੀ ਘਟਾਇਆ ਇਹਦੇ ਨਾਲ?
ਡੀਏਪੀ ਦਾ ਅੱਧਾ ਗੱਟਾ, ਉਹ ਬੰਦ ਕਰਤੀ ਜਾਣਾ।
ਅੱਛਾ, ਜਿਹੜਾ ਅੱਧਾ ਗੱਟਾ ਕੋਰ ਤੇ ਪਾਉਂਦੇ ਹੁੰਦੇ ਸੀ, ਉਹ ਬੰਦ ਕਰਤਾ।
ਹੁਣ ਇਹ ਪਾਉਣਾ ਗੱਟਾ।
ਠੀਕ ਹੈ, ਠੀਕ ਹੈ। ਤੇ ਕੀ ਝਾੜ ਆਇਆ ਕਣਕ 'ਚ ਜਦੋਂ ਪਾਈ ਸੀ ਆਪਾਂ?
ਝਾੜ ਪਿਛਲੇ ਸਾਲ ਤਾਂ 65 ਦੀ ਐਵਰੇਜ ਪਈ ਸੀ।
ਠੀਕ ਹੈ ਜੀ।
ਤੇ ਐਤਕੀ ਮਲਾ 67।
ਐਤਕੀ 67 ਮਣ, ਠੀਕ ਹੈ। ਤੇ ਹੁਣ ਕਿੰਨੇ ਗੱਟੇ ਲੈਣ ਆਏ ਸੀ ਤੁਸੀਂ?
ਇਹ 9 ਕਿੱਲੇ ਕਣਕ, 9 ਹੀ ਲੈ ਗਏ।
9 ਕਿੱਲੇ ਆਪਣੇ ਕਿਸਾਨ ਵੀਰ ਦੇ ਤੇ 9 ਹੀ ਗੱਟੇ ਲੈਣ ਆਏ ਆ। ਇਸ ਕਰਕੇ ਕਈ ਕਿਸਾਨ ਵੀਰ ਕਹਿ ਦਿੰਦੇ ਆ ਵੀ ਖਰਚਾ ਵੱਧਦਾ ਇਹਦੇ ਨਾਲ। ਕਿਸਾਨ ਵੀਰੋ, ਸਗੋਂ ਖਰਚਾ ਘਟਦਾ ਹੈ। ਆਪਣੇ ਪਹਿਲਾਂ ਵਾਲੇ ਕਿਸਾਨ ਨੇ ਵੀ ਦੱਸਿਆ ਵੀ ਇਹਦੇ ਨਾਲ ਸਗੋਂ ਲਾਸਟ ਤੱਕ ਕਣਕ ਜਾਂ ਝੋਨਾ ਕੋਈ ਫਸਲ ਹੈ, ਹਰੀ ਭਰੀ ਰਹਿੰਦੀ ਹੈ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ। ਜਿਹੜੇ ਮੇਰੀ ਬੇਨਤੀ ਵੀ ਇਹੀ ਹੈ, ਕਿੱਲੇ 2 ਕਿੱਲੇ 'ਚ ਜ਼ਰੂਰ ਪਾ ਕੇ ਦੇਖਿਓ, ਤੁਹਾਨੂੰ ਫਿਰ ਰਿਜ਼ਲਟ ਪਤਾ ਲੱਗੂਗਾ। ਡੀਏਪੀ ਨੂੰ ਘਟਾ ਕੇ ਜਿੱਥੇ ਤੁਸੀਂ ਡੀਏਪੀ ਪਾ ਰਹੇ ਹੋ, ਉੱਥੇ ਇਹ ਜ਼ਰੂਰ ਪਾ ਕੇ ਦੇਖਿਓ। ਧੰਨਵਾਦ ਜੀ।